ਹਾਂਜੀ, ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਜੀ ਆਪਣੇ ਨਵੇਂ ਇੱਕ ਬਲੌਗ ਵਿੱਚ। ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਤੇ ਅੱਜ ਤੁਹਾਡੇ ਨਾਲ ਆਪਾਂ ਸਾਂਝੀ ਕਰਨੀ ਆ, ਆਪਣੇ ਕੋਲੇ ਜੇ ਆਈ ਆ, ਸਾਡਾ ਕੰਮ ਇਲੈਕਟ੍ਰੋਨਿਕਸ ਦਾ ਤੇ ਅਸੀਂ ਠੀਕ ਕਰਦੇ ਹਾਂ ਡੈਕ, ਟੇਪਾਂ, ਟੀਵੀ, LCD ਵਗੈਰਾ, ਹਨਾ। ਤੇ ਅੱਜ ਆਪਾਂ ਇੱਕ ਆ ਤੁਹਾਨੂੰ ਦਿਖਾ ਰਹੇ ਹਾਂ, ਆਪਣੇ ਕੋਲੇ ਇੱਕ ਆਈ ਆ ਜੀਪ, ਤੇ ਜੋ ਖਰਾਬ ਆ ਉਹ ਵੀ ਆਪਾਂ ਜੀਪ ਨੂੰ ਰਿਪੇਅਰ ਕਰਕੇ ਦਿਖਾਵਾਂਗੇ ਤੁਹਾਨੂੰ ਅੱਜ ਕੀ ਬਣਦਾ, ਆਪਾਂ ਰਿਪੇਅਰ ਕਰ ਪਾਉਂਦੇ ਆ ਕਿ ਨਹੀਂ ਪਾਉਂਦੇ, ਹਨਾ, ਦਿਖਾਉਂਦੇ। ਲਓ ਹੁਣ ਤੁਹਾਡੇ ਨਾਲ ਸ਼ੇਅਰ ਸਾਂਝੀ ਕਰ ਰਹੇ ਆਪਾਂ ਜੀਪ। ਹਾਂਜੀ, ਇਹ ਆਪਣੇ ਕੋਲੇ ਆਈ ਹੈ ਜੀਪ ਅੱਜ ਬੱਚਿਆਂ ਦਾ, ਜੋ ਅੱਜ ਕੱਲ੍ਹ ਟ੍ਰੈਂਡ ਚੱਲ ਰਹੀ ਆ, 5, 5.5, 4 ਫੁੱਟ ਜੀਪਾਂ ਜਿਹੜੀਆਂ ਚੱਲੀਆਂ ਬੱਚਿਆਂ ਦੀਆਂ। ਤੇ ਇਹ ਆਪਣੇ ਕੋਲੇ ਆਈ ਆ ਰਿਪੇਅਰ ਹੋਣ ਵਾਸਤੇ। ਕਸਟਮਰ ਆਪਾਂ ਨੂੰ ਦੇ ਕੇ ਗਿਆ, ਉਹ ਕਹਿੰਦੇ ਵੀ ਆਪਣੀ ਇਹ ਪ੍ਰੋਬਲਮ ਆ, ਇਹ ਚੱਲ ਨਹੀਂ ਰਹੀ, ਇਹ ਆਪਣੀ ਡੈੱਡ ਕੰਡੀਸ਼ਨ 'ਚ ਆਪਣੇ ਕੋਲੇ ਆਈ ਆ ਤੇ ਆਪਾਂ ਇਹਦਾ ਹੱਲ ਕਰਾਂਗੇ ਅੱਜ। ਦੇਖਿਆ ਜੇ ਆਪਾਂ ਕਰ ਪਾਉਂਦੇ ਆ ਕਿ ਨਹੀਂ ਪਾਉਂਦੇ ਹਨ, ਤੇ ਤੁਸੀਂ ਦੇਖੋ। ਤੇ ਬੱਚਿਆਂ ਦੀ ਖਾਤਰ ਬਹੁਤ ਵਧੀਆ ਚੀਜ਼ ਆ, ਬੱਚੇ ਤੇ ਝੂਟੇ ਲੈਂਦੇ ਨੇ ਤੇ ਮਸਤ ਰਹਿੰਦੇ ਨੇ, ਨਾਲੇ ਡਰਾਈਵਰੀ ਸਿੱਖ ਲੈਂਦਾ ਨਿੱਕਾ ਹੁੰਦਾ ਬੱਚਾ ਹੀ, ਹਨਾ। ਹੱਥ ਚੱਲ ਪੈਂਦਾ, ਕਿੱਧਰ ਨੂੰ ਮੋੜਨਾ ਕਿੱਧਰ ਨੂੰ ਨਹੀਂ ਮੋੜਨਾ, ਇਹਦੇ ਨਾਲ ਬਹੁਤ ਈਜ਼ੀਲੀ ਹੋ ਜਾਂਦਾ ਬੱਚਿਆਂ ਦੀ ਖਾਤਰ ਵੀ। ਤੇ ਆਪਾਂ ਤੁਹਾਨੂੰ ਦਿਖਾਵਾਂਗੇ ਇਹਨੂੰ ਕਰਕੇ ਰਿਪੇਅਰ। ਪਹਿਲਾਂ ਆਪਣੇ ਹਾਲ ਜਿਹੜੇ ਆਪਣੇ ਕੋਲ ਆਈ ਆ, ਇਹ ਡੈੱਡ ਕੰਡੀਸ਼ਨ ਦੇ ਵਿੱਚ ਆਈ ਆ ਤੇ ਇਹਦਾ ਚਾਰਜਰ ਵੀ ਨਹੀਂ ਕੰਮ ਕਰਦੇ ਤੇ ਬੈਟਰੀਆਂ ਵੀ ਨਹੀਂ ਕੰਮ ਕਰਦੀਆਂ। ਤੇ ਇਹਨੂੰ ਆਪਾਂ ਰਿਪੇਅਰ ਕਰ ਦਿਆਂਗੇ। ਮੇਰੇ ਹਿਸਾਬ ਨਾਲ ਇਹਦੀ ਬੈਟਰੀਆਂ ਠੀਕ ਹੋਣਗੀਆਂ, ਪਰ ਚਾਰਜ ਨਹੀਂ ਹੋ ਰਿਹਾ ਇਹਦਾ। ਤੇ ਅਦਰਵਾਈਜ਼ ਜੋ ਵੀ ਹੋਰ ਇਹਨੂੰ ਰੱਖੀ ਰਖਾਈ ਨੂੰ ਖਰਾਬ ਹੋ ਚੁੱਕੀ ਹੈ, ਡੈੱਡ ਹੋ ਚੁੱਕਿਆ, ਤੇ ਉਹਨੂੰ ਆਪਾਂ ਕਰਾਂਗੇ ਠੀਕ। ਇਹਦੀ ਫਿਲਹਾਲ ਆਹ ਕੰਡੀਸ਼ਨ ਆ, ਇਹ ਕੁਛ ਨਹੀਂ ਕਰ ਪਾ ਰਹੀ, ਹੈ ਨਾ। ਆਪਾਂ ਦੇਖਦੇ ਨਾ ਕੁਛ ਇਹਦੇ ਚੱਲ ਰਿਹਾ, ਡੈੱਡ ਪਿਆ। ਤੇ ਇਹਦੇ ਆਪਣੇ ਦੋ ਚਾਰ ਪੀਸ ਸੀ ਆਪਾਂ ਖੋਲ੍ਹ ਲਏ ਨੇ ਇੱਥੋਂ। ਇੱਥੋਂ ਖੋਲ੍ਹਣ ਸਾਰ ਹੀ ਪੇਚਾਂ ਤੋਂ ਇਹ ਇੱਥੋਂ ਅੱਡ ਹੋ ਜਾਂਦੀ ਆ। ਦੋ ਦੇਖੋ, ਇਹਦੇ ਵਿੱਚ ਜੀ ਮੋਟਰਾਂ ਲੱਗੀਆਂ, 12 ਵੋਲਟ ਮੋਟਰਾਂ ਲੱਗੀਆਂ ਹੋਈਆਂ ਇਹਦੇ ਵਿੱਚ। 12 ਵੋਲਟ ਮੋਟਰਾਂ ਇਹਦੇ ਵਿੱਚ ਅਟੈਚ ਨੇ। ਹਰੇਕ ਟਾਇਰ ਨੂੰ ਇੱਕ ਇੱਕ ਮੋਟਰ ਲੱਗੀ ਹੁੰਦੀ ਆ। ਇਹਦੇ ਵਿੱਚ ਚਾਰ ਮੋਟਰਾਂ ਯੂਜ਼ ਕੀਤੀਆਂ ਜਾਂਦੀਆਂ। ਬੈਟਰੀ 12 ਵੋਲਟ ਹੋਣੀ ਚਾਹੀਦੀ ਵੈਸੇ। ਇਹਦੇ ਵਿੱਚ ਆਪਾਂ ਦੇਖ ਰਹੇ ਹਾਂ ਤੁਸੀਂ 6+6 ਕਰਕੇ ਨਾ 12 ਵੋਲਟ ਬਣਾਇਆ ਗਿਆ ਇਹਨੂੰ। ਹੁਣ ਜਿਹੜੀਆਂ ਆਉਂਦੀਆਂ ਉਹਨਾਂ ਵਿੱਚ ਤਾਂ 12 ਵੋਲਟ ਵੱਡੀ ਬੈਟਰੀ ਲਾਈ ਜਾਂਦੀ 7 ਐਂਪੀਅਰ। ਇਹਦੇ ਵਿੱਚ ਇਹਨਾਂ ਨੇ 6 ਵੋਲਟ 6 ਵੋਲਟ ਕਰਕੇ 3-3 ਐਂਪੀਅਰ ਦੀਆਂ ਬੈਟਰੀਆਂ ਲੱਗੀਆਂ ਹੋਣਗੀਆਂ, 12 ਵੋਲਟ ਪੂਰੇ ਕੀਤੇ ਮਤਲਬ ਕਿ। ਆਹ ਸਰਕਟ ਆ, ਇਹਦਾ ਡਾਇਗਰਾਮ ਆ। ਅੱਧਾ ਸਰਕਟ ਇਹਦਾ ਮਗਰ ਹੁੰਦਾ ਤੇ ਅੱਧਾ ਮੂਹਰੇ ਹੁੰਦਾ। ਮੂਹਰਲੀਆਂ ਮੋਟਰਾਂ ਜਿਹੜੇ ਜਿੰਨੇ ਚਾਰ ਟਾਇਰ ਆ ਇਹਦੇ, ਫੋਰ ਵੀਲ ਆ ਨਾ, ਫੋਰ ਵੀਲਾਂ ਨੂੰ ਤੇ 12-12 ਵੋਲਟ ਦੀ ਮੋਟਰ ਲੱਗੀ ਹੁੰਦੀ ਆ। ਤੇ ਆਪਾਂ ਹੁਣ ਤੁਹਾਡੇ ਸਾਹਮਣੇ ਰਿਪੇਅਰ ਕਰਾਂਗੇ ਇਹਨੂੰ ਤੇ ਆਪਾਂ ਦਿਖਾਉਂਦੇ ਤੁਹਾਨੂੰ ਚਲਾ ਕੇ, ਜੇ ਕੁਝ ਬਣਿਆ ਤਾਂ ਨਾਲ ਸਾਂਝਾ ਕਰਾਂਗੇ ਤੁਹਾਡੇ ਨਾਲ।
ਹਾਂਜੀ, ਆਪਾਂ ਪਹਿਲਾਂ ਇਹਦਾ ਦੇਖਿਆ ਸਾਰਾ ਖੋਲ੍ਹ ਕੇ ਸਰਕਟ ਚੈੱਕ ਕੀਤੇ ਹੈ ਨਾ, ਕਿੱਥੇ ਪ੍ਰੋਬਲਮ ਸੀਗੀ, ਉਹ ਆਪਾਂ ਇਹਦੀ ਹੱਲ ਕੀਤਾ। ਪਹਿਲਾਂ ਤਾਂ ਚਾਰਜਿੰਗ ਸੀ ਹੋ ਰਿਹਾ ਹੈ ਨਾ, ਚਾਰਜਿੰਗ ਵਾਲਾ ਹੱਲ ਕੀਤਾ ਵੀ ਚਾਰਜ ਪ੍ਰੋਪਰ ਸਹੀ ਹੋਣੇ। ਤੇ ਆ ਇਹਦਾ ਆ ਗਿਆ SD box ਕਹਿੰਦੇ ਇਹਨੂੰ, ਵਿੱਚੇ ਮਿਊਜ਼ਿਕ ਚੱਲਣਾ, ਵਿੱਚੇ ਇਹਦੇ ਸਰਕਟ ਨਿਕਲਦਾ ਸਾਰਾ ਹੈ ਨਾ। ਇਹਦੇ ਵਿੱਚ ਵੀ ਥੋੜ੍ਹੀ ਜਿਹੀ ਪ੍ਰੋਬਲਮ ਸੀ, ਆਪਾਂ ਇਹ ਵੀ ਸੈੱਟ ਕੀਤੀ ਆ। ਤੇ ਹਾਂਜੀ, ਪ੍ਰੋਪਰ ਇਹਨੂੰ ਆਪਾਂ ਆਹ ਜਿਹੜੀ ਚੀਜ਼ਾਂ ਹਾਲੇ ਪੱਕੀਆਂ ਕਰਨੀਆਂ। ਤੇ ਕੇਰਾਂ ਆਪਾਂ ਸਿਰਫ ਤੁਹਾਨੂੰ ਇਹ ਹੁਣ ਚਲਾ ਕੇ ਦਿਖਾਵਾਂਗੇ ਨਾ ਵੀ ਇਹਦੇ ਵਿੱਚ ਔਨ ਹੋਣ ਲੱਗ ਗਈ, ਕੀ ਕੀ ਪ੍ਰੋਬਲਮ ਸੀਗੀ ਹੈ ਨਾ। ਉਹ ਨਾਲ ਦੱਸੀ ਜਾਂਦੇ ਆ। ਬੈਟਰੀਆਂ, ਮੋਟਰਾਂ ਬਿਲਕੁਲ ਹੀ ਸਹੀ ਆ, ਮੋਟਰ ਕੋਈ ਇਹ ਜੀ ਇਹਦੀ ਖਰਾਬ ਨਹੀਂ ਨਿਕਲੀ। ਤੇ ਜੋ ਪ੍ਰੋਬਲਮ ਸੀ ਇਹਦੇ ਇਸ ਬਾਕਸ ਦੇ ਵਿੱਚ ਸੀਗੀ। ਤੇ ਹੁਣ ਆਪਾਂ ਚਾਰਜ ਵੀ ਹੋਣ ਲੱਗ ਗਿਆ, ਇਹ ਬਿਲਕੁਲ ਵਧੀਆ ਚਾਰਜ ਹੋਇਆ। ਤੇ ਆਪਾਂ ਹੁਣ ਦਿਖਾਵਾਂਗੇ ਤੁਹਾਨੂੰ ਜਦੋਂ ਇਹਨੂੰ ਆਪਾਂ ਔਨ ਕਰਾਂਗੇ ਨਾ, ਤੇ ਇਹਦੇ ਡਿਸਪਲੇ ਵੀ ਇੱਥੇ ਆਊਗੀ ਤੇ ਨਾਲ ਇੱਕ ਸਟਾਰਟਿੰਗ ਦੀ ਆਵਾਜ਼ ਵੀ ਲਊਗਾ। ਹਾਂਜੀ, ਹੁਣ ਆਪਾਂ ਇਹਨੂੰ ਚਲਾ ਕੇ ਦਿਖਾਵਾਂਗੇ ਤੁਹਾਨੂੰ ਔਨ ਕਰਕੇ। ਤੇ ਆਪਾਂ ਆ ਗਏ ਸੁੱਚਾਂ ਤੇ ਇਹਦੇ ਤੇ, ਹੁਣ ਇਹਨੂੰ ਆਪਾਂ ਔਨ ਕਰਦੇ ਹਾਂ। ਦੇਖੋ, ਰੇਸ ਦੀ ਆਵਾਜ਼ ਆ ਗਈ ਇਹਦੀ, ਠੀਕ ਹੈ ਜੀ। ਤੇ ਇਹਨੇ ਆਪਾਂ ਨੂੰ ਸਟਾਰਟਿੰਗ ਦਿਖਾਇਆ ਆਪਣਾ। ਤੇ ਆਹ ਇਹਦੀ ਆ ਗਈ ਸੁੱਚ, ਤੇ ਇਹਨੂੰ ਆਪਾਂ ਕਰਕੇ ਔਨ, ਆਹ ਦੇਖਿਓ ਹੁਣ ਤੁਸੀਂ, ਇਹ ਅੱਗੇ ਨੂੰ ਜਾਊਗੀ ਇੱਥੋਂ। ਆਹ ਆਵਾਜ਼ ਆਈ ਨਾ। ਤੇ ਆਹ ਇਹਦੀ ਬੈਕ ਫਾਰਵਰਡ ਵਾਲੀ ਸੁੱਚ ਆ ਜਾਂਦੀ, ਇਹਨੂੰ ਆਪਾਂ ਕਰਾਂਗੇ ਹੁਣ ਇਹ ਬੈਕ ਆਊਗੀ ਇੱਥੋਂ, ਦੇਖਿਓ। ਹਾਂਜੀ, ਮਤਲਬ ਕਿ ਆਪਣੀ ਹੁਣ ਇਹ ਆਪਾਂ ਜੋ ਵੀ ਇਹਦਾ ਕੀਤੀ ਆ ਰਿਪੇਅਰ, ਉਹ 'ਚ ਆਪਾਂ ਸਕਸੈਸ ਹੋ ਚੁੱਕੇ ਨੇ ਫਿਲਹਾਲ। ਹਾਂਜੀ, ਤੇ ਇਹਦੇ ਬੈਕਵਰਡ, ਬੈਕ ਗੇਅਰ ਤੇ ਫਾਰਵਰਡ ਗੇਅਰ ਹਨ, ਦੋਨੇ ਕੰਮ ਕਰਨ ਲੱਗ ਗਏ ਨੇ ਪ੍ਰੋਪਰ। ਤੇ ਹੁਣ ਆਪਾਂ ਇਹਨੂੰ ਫਿਟਿੰਗ ਦੇ ਦਿਆਂਗੇ। ਇਹਦੀ ਕਾਫੀ ਲਾਈਟਾਂ ਲੂਟਾਂ ਇੱਥੇ ਟੁੱਟੀਆਂ ਵੀਆਂ, ਪਰ ਆਪਾਂ ਇਹ ਚਲਾਉਣ ਦੀ ਕੋਸ਼ਿਸ਼ ਨਹੀਂ ਕਰਨੀ, ਕੋਈ ਜ਼ਿਆਦਾ ਚਲਾਵਾਂਗੇ ਇਹ ਸਕਸੈਸ ਨਹੀਂ ਹੋਣੀ, ਇੱਥੋਂ ਟੁੱਟ ਜਾਂਦੀਆਂ, ਦੁਬਾਰੇ ਫਿਰ ਟੁੱਟਣਗੀਆਂ ਹਨਾ, ਤੇ ਆਪਾਂ ਨੂੰ ਲੇਬਰ ਵੀ ਬਹੁਤ ਜ਼ਿਆਦਾ ਪੈ ਜਾਊਗੀ। ਤੇ ਪਰ ਆਪਾਂ ਬੱਚੇ ਦਾ ਕਿਨਾ ਬੈਠ ਕੇ ਗੇੜੇ ਦੇਣ ਜੋਗਾ ਕੰਮ ਕਰਤਾ। ਤੇ ਮਿਊਜ਼ਿਕ ਸਿਸਟਮ ਵੀ ਇਹਦਾ ਚੱਲ ਪਿਆ, ਇਹਦਾ ਬਲੂਟੁੱਥ ਵੀ ਚੱਲ ਪਿਆ ਤੇ ਪੈਨ ਡਰਾਈਵ ਪਾਉਣਗੇ ਤੇ ਉੱਥੇ ਗਾਣੇ ਵੀ ਚੱਲਣਗੇ। ਤੇ ਉਹ ਗਾਂਹ ਤੁਹਾਨੂੰ ਆਪਾਂ ਪ੍ਰੋਪਰ ਫਿੱਟ ਕਰਕੇ ਵਿਖਾਵਾਂਗੇ, ਹੁਣ ਬਣੇ ਰਹੋ ਸਾਰੇ। ਹਾਂਜੀ, ਆਪਾਂ ਇਹਦਾ ਜਿਹੜਾ ਪ੍ਰੋਪਰ ਫਾਲਟ ਸੀ ਉਹ ਕਰ ਲਿਆ ਆਪਾਂ ਕਲੀਅਰ, ਤੇ ਹੁਣ ਆਪਣੀ ਇਹ ਬਿਲਕੁਲ ਓਕੇ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਫਿਟਿੰਗ ਦੇਣੀ ਆ। ਇਹ ਜਦੋਂ ਖੋਲ੍ਹੇ ਸੀਗੇ, ਇਹਦਾ ਪੈਡਲ ਆ ਗਿਆ, ਰੇਸ ਪੈਡਲ, ਇਹ ਮੈਂ ਪੱਟਿਆ ਸੀ, ਇਹਦੇ ਵਿੱਚ ਵੀ ਸੁੱਚ ਦਾ ਫਾਲਟ ਸੀਗਾ। ਇਹਨੂੰ ਆਪਾਂ ਹੁਣ ਉੱਥੇ ਫਿੱਟ ਕਰ ਦਿੰਦੇ ਹਾਂ। ਅਸੀਂ ਫਿੱਟ ਹੋ ਗਿਆ ਹਨਾ। ਤੇ ਆਹ ਜਿਵੇਂ ਜਿਵੇਂ ਆਪਾਂ ਖੋਲ੍ਹਿਆ ਸੀਗਾ, ਉਵੇਂ ਉਵੇਂ ਫਿਟਿੰਗ ਕਰ ਦੇਣੀ ਆ ਦੁਬਾਰੇ ਇਹਦੀ ਸਾਰੀ। ਤੇ ਆਹ ਇਹਦੀ ਸ਼ੀਟ ਹੁੰਦੀ ਆ, ਆਹ ਕਾਠੀ ਜਿਹਨੂੰ ਕਹਿ ਦਿੰਦੇ ਆਪਾਂ, ਇਹ ਇਸ ਤਰੀਕੇ ਨਾਲ ਫਿੱਟ ਹੁੰਦੀ ਆ ਬੱਚੇ ਦੇ ਹਿਸਾਬ ਦੇ ਨਾਲ ਹੀ।
ਸਿੱਧਾ ਦੇਖ ਕੇ ਆਪਾਂ ਇਹਨੂੰ ਫਿੱਟ ਕਰ ਦੇਣਾ। ਇਹਦਾ ਸਾਈਡ ਵਾਲਾ ਪਾਸਾ ਜਿਹੜਾ ਤੇ ਉਹ ਇਹਦੇ ਵਿੱਚ ਲੌਕ ਹੋ ਜਾਂਦਾ। ਇਹ ਸਿਰਫ ਇਹਨੂੰ ਦੋ ਦੋ ਪੇਚ ਲੱਗੇ ਸੀਗੇ ਤੇ ਇਹਨੂੰ ਪੇਚ ਲੱਗੇ ਜਿਹੜੇ ਦੋ ਦੋ, ਆਪਾਂ ਇਹਨੂੰ ਉਹਨਾਂ ਨੂੰ ਕੱਸਦੇ ਹਾਂ ਨਾ ਪੇਚਾਂ ਨੂੰ। ਬਣੇ ਰਹੋ ਤੁਸੀਂ ਨਾਲ ਨਾਲ। ਬਸ ਧਿਆਨ ਨਾਲ ਪ੍ਰੋਪਰ ਜੋ ਵੀ ਕੰਮ ਆਪਾਂ ਜਿਵੇਂ ਪੱਟਿਆ, ਉਸ ਹਿਸਾਬ ਨਾਲ ਆਪਾਂ ਕਿਸੇ ਚੀਜ਼ ਨੂੰ ਫਿੱਟ ਕਰਨਾ। ਕੋਈ ਵੀ ਚੀਜ਼ ਹੋਊਗੀ, ਆਪਾਂ ਜਿਸ ਹਿਸਾਬ ਨਾਲ ਉਹਨੂੰ ਖੋਲ੍ਹਿਆ, ਉਸ ਹਿਸਾਬ ਨਾਲ ਹੀ ਆਪਾਂ ਨੂੰ ਫਿੱਟ ਕਰਨਾ ਹੁੰਦਾ। ਤੇ ਥੋੜ੍ਹਾ ਜਿਹਾ ਅੱਤੜ ਕਰ ਰਿਹਾ, ਆਪਾਂ ਇਹਨੂੰ ਦੇਖਦੇ ਹਾਂ ਬਿਲਕੁਲ। ਕਿਉਂ ਇੱਕ ਹੱਥ ਨਾਲ ਆਪਣਾ ਕੈਮਰਾ ਫੜਿਆ ਹੋਇਆ ਕਰਕੇ ਨਾ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ ਸੀ, ਪਰ ਨਹੀਂ, ਹੁਣ ਪ੍ਰੋਪਰ ਆਪਾਂ ਜਿੱਥੇ ਹੈਗਾ ਚਾਹੁੰਦੇ ਆਪਾਂ ਉੱਥੇ ਇਹ ਲੱਗ ਗਿਆ ਬਿਲਕੁਲ। ਅਗਲਾ ਜੋ ਪੇਚ ਹੈ ਉਹ ਵੀ ਉਸੇ ਤਰ੍ਹਾਂ ਹੀ ਇਹਦੇ ਵਿੱਚ। ਅੱਜ ਆਪਾਂ ਤੁਹਾਡੇ ਸਾਹਮਣੇ ਤੁਹਾਨੂੰ ਜੀਪ ਵੀ ਕਰਕੇ ਦਿਖਾਈ ਆ। ਇਹਦਾ ਫਾਲਟ ਨਾ, ਇਹ ਤਾਂ ਆਪਾਂ ਨੂੰ ਥੋੜ੍ਹਾ ਤਕਲੀਫ ਹੋ ਗਈ ਦੁਬਾਰਾ ਦੁਬਾਰਾ ਕਰਨਾ। ਕਾਊਂਟਰ ਦੂਰ ਹੈ, ਇਹ ਕਾਊਂਟਰ ਜਿੱਡੀ ਆ ਤੇ ਕਾਊਂਟਰ ਤੇ ਰੱਖ ਕੇ ਆਪਾਂ ਨੂੰ ਰਿਪੇਅਰ ਕਰਨੀ ਪੈਗੀ। ਇਹਨੂੰ ਸਾਈਡ ਤੇ ਕਰਕੇ ਰੱਖਿਆ, ਆਪਾਂ ਕਾਊਂਟਰ ਤੇ ਨਹੀਂ ਕਰ ਸਕੇ। ਤੇ ਹੁਣ ਆਪਾਂ ਤੁਹਾਨੂੰ ਇੱਕ ਵਾਰੀ ਇਹਨੂੰ ਇੱਦਾਂ ਹੀ ਚੈੱਕ ਕਰਾਉਂਦੇ, ਫਿਰ ਆਪਾਂ ਤੁਹਾਨੂੰ ਤੋਰ ਕੇ ਵਿਖਾਵਾਂਗੇ। ਹੁਣ ਆਪਣੀ ਸਟਾਰਟ ਹੋਣ ਲੱਗ ਗਈ ਹੈ ਇਹ। ਤੇ ਜਿਸ ਤਰੀਕੇ ਨਾਲ ਵੀ ਆਪਾਂ ਨਾ ਪੈਡਲ ਤੇ ਕਰਾਂਗੇ ਤੇ ਦੱਸੂਗੀ ਆਪਾਂ ਨੂੰ ਹੁਣ ਇਹ। ਦੇਖੋ ਨਾ, ਆਪਣਾ ਹੁਣ ਇਹ ਨੱਪਿਆ ਤੁਰੀ ਆ। ਹਾਂ, ਇਹਦਾ ਬੈਕ ਫਾਰਵਰਡ ਹੋਣ ਲੱਗ ਗਿਆ ਤੇ ਆਪਾਂ ਕੋਸ਼ਿਸ਼ ਕਰਦੇ ਹਾਂ ਤੁਹਾਨੂੰ ਚਲਾ ਕੇ ਦਿਖਾਉਣ ਦੀ। ਬਣੇ ਰਹੋ, ਜੁੜੇ ਰਹੋ ਸਾਰੇ ਨਾਲ ਹੀ। ਹੁਣ ਆਪਾਂ ਤੁਹਾਨੂੰ ਚਲਾ ਕੇ ਦਿਖਾਉਂਦੇ ਹਾਂ ਇਹਨੂੰ ਕੇਰਾਂ। ਇੱਕ ਵਾਰੀ ਆਪਾਂ ਬੰਦ ਕਰ ਦਈਏ। ਪਹਿਲਾਂ ਆਪਾਂ ਇਹਦੇ ਪੈਡਲ ਦੇ ਉੱਤੇ ਨਾ ਪੱਕਾ ਮੈਟ ਰੱਖਿਆ, ਕਿਉਂ ਆਪਣੇ ਕੋਈ ਬੱਚਾ ਹੈ, ਕੋਈ ਸ਼ੋਅ ਨਹੀਂ ਕਰ ਸਕਦਾ ਵੀਡੀਓ ਵਿੱਚ, ਸ਼ਾਇਦ ਕਈ ਵਾਰ ਪ੍ਰੋਬਲਮ ਆ ਜਾਵੇ ਕੋਈ। ਤੇ ਹੁਣ ਆਪਾਂ ਇਹਨੂੰ ਔਨ ਕਰਤਾ, ਇੱਥੋਂ ਸਟਾਰਟ ਹੋ ਗਈ ਨਾ। ਹੁਣ ਆਪਾਂ ਜਿਹੜੀ ਇਹਦੀ ਰੇਸ ਤੁਰਨ ਵਾਲੀ ਆ, ਵਾਕ ਕਰਨ ਵਾਲੀ ਗੇਅਰ, ਉਹ ਲਾਉਂਦੇ ਆ। ਦੇਖਿਓ ਤੁਸੀਂ ਹੁਣ। ਹੁਣ ਇੱਥੇ ਇਹ, ਹਾਂਜੀ, ਤੁਸੀਂ ਦੇਖਿਆ ਜੀ, ਆਪਣੀ ਬਿਲਕੁਲ ਇਹ ਕਾਰ ਰੈਡੀ ਹੋ ਗਈ ਹੈ, ਜੀਪ ਆਪਣੀ। ਤੇ ਆਪਾਂ ਜੀਪ ਨੂੰ ਬਿਲਕੁਲ ਤਿਆਰ ਕਰ ਚੁੱਕੇ ਹਾਂ। ਬਹੁਤ ਬਹੁਤ ਧੰਨਵਾਦ ਸਾਰੇ ਭੈਣ ਭਰਾਵਾਂ ਦਾ, ਜੁੜੇ ਰਿਹਾ ਕਰੋ, ਵਧੀਆ ਵੀਡੀਓ ਦੇਖੇ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ।